ਅੱਜ ਆਪਾਂ ਪਹੁੰਚੇ ਹੋਏ ਹਾਂ ਆਸਟ੍ਰੇਲੀਆ ਦੇ ਪਹਿਲੇ ਗੁਰਦੁਆਰਾ ਸਾਹਿਬ, ਜਿਹੜਾ ਕਿ ਵੁਲਗੋਲਗੇ ਦੇ ਵਿੱਚ ਪੈਂਦਾ ਵਾ, ਜਿਹੜਾ ਕਿ ਜਿਸ ਦੀ ਸਥਾਪਨਾ 3 ਜਨਵਰੀ 1977 ਨੂੰ ਹੁੰਦੀ ਆ। ਉੱਥੇ ਆਪਾਂ ਅੱਜ ਤੁਹਾਨੂੰ ਮਿਊਜ਼ੀਅਮ ਦੇ ਵਿੱਚ ਲੈ ਕੇ ਪਹੁੰਚੇ ਹਾਂ। ਬੇਸ਼ੱਕ ਬਾਹਰਲੇ ਮੁਲਕਾਂ ਦੇ ਵਿੱਚ ਪਹੁੰਚ ਜਾਂਦੇ ਹਾਂ, ਬੇਸ਼ੱਕ ਬਹੁਤ ਹੀ ਵਧੀਆ ਵਧੀਆ ਚੀਜ਼ਾਂ ਦੇਖਦੇ ਹਾਂ, ਪਰ ਕਦੇ ਵੀ ਆਪਣੀਆਂ ਜੜ੍ਹਾਂ ਤੋਂ ਮੁਨੱਕਰ ਨਹੀਂ ਹੋਇਆ ਜਾਂਦਾ, ਕਦੇ ਵੀ ਉਹਨਾਂ ਤੋਂ ਦੂਰ ਨਹੀਂ ਹੋਇਆ ਜਾਂਦਾ। ਜਿਸ ਦੀ ਐਗਜ਼ਾਮਪਲ ਤੁਹਾਡੇ ਸਾਹਮਣੇ ਹੀ ਆ ਕਿ ਜਿੱਦਾਂ ਕਿ ਪੰਜਾਬ ਦੇ ਇੱਕ ਪਿੰਡ ਦੀ ਇੱਥੇ ਤਸਵੀਰ ਲੱਗੀ ਹੋਈ ਆ, ਜਿਹੜੀ ਕਿ ਮਨ ਨੂੰ ਬਹੁਤ ਹੀ ਜ਼ਿਆਦਾ ਸ਼ਾਂਤੀ ਪਾਉਂਦੀ ਆ। ਮਿਊਜ਼ੀਅਮ ਸਰਦਾਰ ਸਾਹਿਬ ਜੀ ਪਹਿਲਾਂ ਤਾਂ ਆਪਾਂ ਨੂੰ ਪੂਰਾ ਭੁਲੇਖਾ ਹੀ ਪਾ ਗਏ, ਜਿੱਦਾਂ ਕਿ ਪੂਰੇ ਅਸਲੀ ਦੇ ਹੀ ਹੁੰਦੇ ਆ। ਸੋ ਚਲੋ ਤੁਹਾਨੂੰ ਆਪਾਂ ਦਰਸ਼ਨ ਕਰਵਾਉਂਦੇ ਆ ਮਿਊਜ਼ੀਅਮ ਦੇ ਵਿੱਚ। ਮਿਊਜ਼ੀਅਮ ਦੇ ਵਿੱਚ ਜਿਹੜਾ ਕਿ ਇਹ ਵੁਲਗੋਲਗਾ ਇਲਾਕਾ ਵਾ, ਇੱਥੇ ਸਿੱਖਾਂ ਦੇ ਜਿਹੜੇ ਸਭ ਤੋਂ ਜ਼ਿਆਦਾ ਜਿਹੜੇ ਪੰਜਾਬੀ ਆਏ ਸੀ, ਉਹ ਪਹਿਲਾਂ ਇਸ ਇਲਾਕੇ ਦੇ ਵਿੱਚ ਹੀ ਆਏ ਸੀਗੇ। ਸੋ ਇਸੇ ਕਰਕੇ ਉਹਨਾਂ ਨੇ ਇੱਥੇ ਗੁਰਦੁਆਰਾ ਸਾਹਿਬ ਦੀ ਜਿਹੜੀ ਸਥਾਪਨਾ ਕੀਤੀ ਸੀਗੀ, ਜਿਨ੍ਹਾਂ ਨੂੰ ਸਿੱਖਾਂ ਦਾ ਪਹਿਲਾ ਗੁਰਦੁਆਰਾ ਇੱਥੇ ਬਣਾਇਆ ਗਿਆ ਸੀਗਾ ਵੁਲਗੋਲਗੇ ਦੇ ਵਿੱਚ। ਤੇ ਪੰਜਾਬੀ ਕਮਿਊਨਿਟੀ ਵੀ ਇੱਥੇ ਬਹੁਤ ਜ਼ਿਆਦਾ ਪਾਈ ਜਾਂਦੀ ਆ। ਸੋ ਇਸੇ ਕਰਕੇ ਇੱਥੇ ਜਿਹੜੀ ਕਮਿਊਨਿਟੀ ਆ, ਇਸ ਇਲਾਕੇ ਦੇ ਵਿੱਚ ਕੇਲਿਆਂ ਦੀ ਬਹੁਤ ਜ਼ਿਆਦਾ ਖੇਤੀ ਕੀਤੀ ਜਾਂਦੀ ਹੈ, ਜਿੱਦਾਂ ਕਿ ਤੁਸੀਂ ਪਿਕਚਰ ਦੇ ਵਿੱਚ ਵੀ ਦੇਖ ਰਹੇ ਹੋ। ਮਿਊਜ਼ੀਅਮ ਦੇ ਵਿੱਚ ਸਾਰਾ ਹੀ ਕੱਲੀ ਕੱਲੀ ਚੀਜ਼ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਲਗਾਇਆ ਗਿਆ ਵਾ। ਜਿੱਦਾਂ ਕਿ ਤੁਸੀਂ ਫੋਟੋ ਦੇਖ ਰਹੇ ਹੋ, The Blueberry Industry Sporting Events 1970 ਤੋਂ ਲੱਗੀਆਂ ਹੋਈਆਂ। 1978 ਦੇ ਵਿੱਚ ਗੁਰਦੁਆਰਾ ਸਾਹਿਬ ਦੀ ਰੱਖਿਆ ਗਿਆ ਸੀਗਾ। ਤੁਸੀਂ ਇਸ ਉੱਤੇ ਦੇਖ ਰਹੇ ਹੋ, 3 ਜਨਵਰੀ 1970 ਨੂੰ ਇਸ ਗੁਰਦੁਆਰਾ ਸਾਹਿਬ ਦੀ ਸਥਾਪਨਾ ਹੁੰਦੀ ਹੈ, ਜਿਹੜੀ ਕਿ ਹੁਣ ਤੁਸੀਂ ਪਹਿਲਾਂ ਫੋਟੋ ਦੇਖੀ ਹੈ ਤੇ ਹੁਣ ਦੀ ਫੋਟੋ ਤੋਂ ਬਹੁਤ ਵਿੱਚ ਫਰਕ ਆ। ਤੇ ਆਪਣੇ ਪੰਜਾਬੀ ਭਾਈਚਾਰੇ ਜਿਨ੍ਹਾਂ ਨੇ ਇੱਥੇ ਕੇਲਿਆਂ ਦੇ ਖੇਤੀ ਦੇ ਵਿੱਚ ਪੂਰੇ ਝੰਡੇ ਗੱਡੇ ਹੋਏ ਆ ਇਸ ਇਲਾਕੇ ਦੇ ਵਿੱਚ, ਵੁਲਗੋਲਗੇ ਦੇ ਵਿੱਚ। ਅਜੀਤ ਸਿੰਘ ਗਿੱਲ ਪੈਕਿੰਗ ਬਨਾਨਾ ਲੇਟ 1960 ਦੇ ਵਿੱਚ। ਸੋ ਗੱਲ ਕਰੀਏ ਜਿਹੜੀਆਂ ਇਹ ਛੇ ਵੂਮੈਨ ਦੀ ਤਸਵੀਰ ਲੱਗੀ ਆ, ਇਹ ਆਸਟ੍ਰੇਲੀਆ ਦੇ ਵਿੱਚ 1950 ਦੇ ਦਹਾਕੇ ਦੇ ਲਾਗੇ ਆਈਆਂ। ਤੇ ਇੱਥੇ ਜਿਹੜੇ ਜਿਹੜੇ ਅਰਲੀ ਸੈਟਲਰ ਸੀਗੇ, ਜਿਹੜੇ ਪਹਿਲਾਂ ਇੱਥੇ ਮੂਵ ਔਨ ਹੋ ਗਏ ਸੀਗੇ, ਆਪਣੇ ਪੰਜਾਬੀ ਕਹਿ ਲਓ, ਤੇ ਉਹਨਾਂ ਨੇ ਛੇ ਜਿਹੜੀਆਂ ਸੀਗੀਆਂ ਆਪਣੇ ਘਰ ਵਾਲੀਆਂ ਨੂੰ ਪੰਜਾਬ ਦੇ ਵਿੱਚ 1950 ਦੇ ਦਹਾਕੇ ਦੇ ਵਿੱਚ ਸੱਦਿਆ। ਤੇ 1960 ਦੇ ਵਿੱਚ ਇੱਥੇ ਛੇ ਜਿਹੜੀਆਂ ਔਰਤਾਂ ਸੀਗੀਆਂ ਪਹਿਲਾਂ ਤੋਂ ਰਹਿ ਰਹੀਆਂ ਸੀਗੀਆਂ। ਸੋ ਜਾਣਕਾਰੀ
ਜਿਹੜੀ ਪਾਸਪੋਰਟ ਸਾਈਜ਼ ਫੋਟੋ, ਪਾਸਪੋਰਟ ਇੱਥੇ ਲੱਗਿਆ ਹੋਇਆ, ਇਹਦੇ ਵਿੱਚ ਲਿਖਿਆ ਹੋਇਆ, "Punjabi Sikhs gain formal status in Australia 1930 ਤੋਂ 1940।" ਇਹਦਾ ਮਤਲਬ 1930 ਤੋਂ 1940 ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਜਿਹੜੀ ਸਿੱਖਾਂ ਨੂੰ, ਪੰਜਾਬੀ ਸਿੱਖ ਕਮਿਊਨਿਟੀ ਨੂੰ ਇੱਕ ਵੱਖਰੀ ਪਛਾਣ ਮਿਲ ਗਈ ਸੀਗੀ, ਵੱਖਰਾ ਦਰਜਾ ਮਿਲ ਗਿਆ ਸੀਗਾ। ਇਹ ਜਿਹੜੀ ਫੋਟੋ ਆ, ਇਹ ਵੀ ਮਿਊਜ਼ੀਅਮ ਦੇ ਵਿੱਚ ਹੀ ਲੱਗੀ ਹੋਈ ਆ। ਬਹੁਤ ਹੀ ਵਧੀਆ ਜਾਣਕਾਰੀ ਆ। ਜੇ ਜਿੱਥੋਂ ਕਿਤੋਂ ਵੀ ਤੁਸੀਂ ਜੁੜੇ ਹੋਏ ਹੋ, ਜਦੋਂ ਵੀ ਕਿਤੇ ਤੁਹਾਡਾ ਇੱਧਰ ਦਾ ਗੇੜਾ ਲੱਗਦਾ, ਖਾਸ ਕਰ ਜਿਹੜੇ ਆਸਟ੍ਰੇਲੀਆ ਭਾਈਚਾਰੇ ਤੋਂ ਆਪਣੇ ਨਾਲ ਲੋਕ ਜੁੜੇ ਹੋਏ ਆ, ਤੇ ਜਾਣਕਾਰੀ ਬਹੁਤ ਹੀ ਵਧੀਆ ਵਾ।